ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਕੁੱਲ 12 ਕੇਸ ਨੇ। ਵੀ ਜੇ ਕੋਈ ਬੰਦਾ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਕੋਈ ਐਮਐਲਏ ਬਣ ਜੇ, ਤਾਂ ਉਸ ਨੂੰ ਜੇਲ੍ਹ ਤੋਂ ਭਾਈ ਜ਼ਮਾਨਤ ਦੇ ਦਿਓ ਜਾਂ ਉਸ ਨੂੰ ਰਿਹਾਅ ਕਰ ਦਿਓ। ਔਰ ਜਦੋਂ ਕੋਈ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਦਾ ਹੈ ਜਾਂ ਅਸੈਂਬਲੀ ਦੀ ਇਲੈਕਸ਼ਨ ਲੜਦਾ ਹੈ, ਤਾਂ ਸਭ ਤੋਂ ਪਹਿਲਾਂ ਇੱਕ ਸ਼ਪਥ ਪੱਤਰ ਦਿੰਦਾ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਕਰਦਾ ਹੈ, ਉਹ ਭਾਰਤ ਦੀ ਅਖੰਡਤਾ ਤੇ ਪ੍ਰਭੂਤਾ ਦਾ ਸਨਮਾਨ ਕਰਦਾ ਹੈ, ਉਹਨੂੰ ਬਰਕਰਾਰ ਰੱਖੇਗਾ। ਕਾਨੂੰਨ ਦੇ ਵਿੱਚ ਇਸ ਗੱਲ ਦੀ ਵਿਵਸਥਾ ਹੈ ਕਿ ਲੋਕ ਸਭਾ ਸਪੀਕਰ ਵੱਲੋਂ ਜਾਂ ਉਹਨਾਂ ਦੇ ਸੈਕਟਰੀਏਟ ਵੱਲੋਂ ਜਿਸ ਜੇਲ੍ਹ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਬੰਦ ਹਨ, ਉੱਥੇ ਇਹ ਸੁਨੇਹਾ ਲਾਇਆ ਜਾਏਗਾ ਜਾਂ ਉਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ, ਉਹ ਪਾਰਲੀਮੈਂਟ ਦੀ ਜਿਹੜੀ ਹੈਗੀ ਆ ਆਪਦੀ ਮੈਂਬਰਸ਼ਿਪ ਦੀ ਸਹੁੰ ਚੱਕਣ। ਕਿਸੇ ਵੀ ਬੰਦੇ ਨੂੰ ਐਨਐਸਏ ਦੇ ਅਧੀਨ ਵੱਧ ਤੋਂ ਵੱਧ 12 ਮਹੀਨੇ ਹੀ ਰੱਖਿਆ ਜਾ ਸਕਦਾ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਖਡੂਰ ਸਾਹਿਬ ਦੇ ਲੋਕਾਂ ਵੱਲੋਂ ਭਾਈ ਅੰਮ੍ਰਿਤਪਾਲ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਗਿਆ ਹੈ। ਜਿਸ ਤੋਂ ਬਾਅਦ ਹੁਣ ਲੋਕਾਂ ਵੱਲੋਂ ਆਸਾਰ ਲਗਾਏ ਜਾ ਰਹੇ ਨੇ ਕਿ ਅੰਮ੍ਰਿਤਪਾਲ ਨੇ ਜਿਹੜੇ ਜੇਲ੍ਹ ਤੋਂ ਬਾਹਰ ਆਣਗੇ ਜਾਂ ਨਹੀਂ। ਜੇਕਰ ਆਉਣਗੇ ਤਾਂ ਉਹਨਾਂ ਦੀ ਕੀ ਪ੍ਰਕਿਰਿਆ ਰਹੇਗੀ? ਐਮਪੀ ਜਿੱਤ ਚੁੱਕੇ ਨੇ, ਲੋਕਾਂ ਨੇ ਇੱਕ ਵੱਡਾ ਫਤਵਾ ਦਿੱਤਾ ਹੈ, ਵੱਡੇ ਮਾਰਜਨ ਦੇ ਨਾਲ ਜਿਤਾਇਆ ਹੈ। ਸਾਡੇ ਨਾਲ ਕਾਨੂੰਨ ਦੇ ਮਾਹਿਰ ਰਾਜਕੁਮਾਰ ਨੇ ਵਕੀਲ, ਇਹਨਾਂ ਨਾਲ ਗੱਲ ਕਰਦੇ ਹਾਂ। ਵਕੀਲ ਸਾਹਿਬ, ਅੰਮ੍ਰਿਤਪਾਲ ਨੂੰ ਲੋਕਾਂ ਨੇ ਵੱਡੇ ਫਤਵੇ ਨਾਲ ਜਿਤਾਇਆ ਹੈ। ਅੰਮ੍ਰਿਤਪਾਲ ਐਨਐਸਏ ਦੇ ਰਾਹੀਂ ਜੇਲ੍ਹ ਦੇ ਵਿੱਚ ਬੰਦ ਨੇ। ਕੀ ਕਹਿਣਾ ਹੈ, ਕਾਨੂੰਨ ਕੀ ਕਹਿੰਦਾ ਹੈ ਕਿ ਅੰਮ੍ਰਿਤਪਾਲ ਜਿਸ ਤਰ੍ਹਾਂ ਹੁਣ ਜਿੱਤੇ ਨੇ, ਉਸ ਤੋਂ ਬਾਅਦ ਉਹ ਜੇਲ੍ਹ ਤੋਂ ਬਾਹਰ ਆਣਗੇ ਜਾਂ ਨਹੀਂ?
ਦੇਖੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਵਿਸ਼ੇ ਦੇ ਉੱਪਰ, ਜਿਹੜਾ ਇੱਕ ਇੰਪੋਰਟੈਂਟ ਵਿਸ਼ਾ ਇਸ ਟਾਈਮ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਤੁਸੀਂ ਮੇਰੀ ਰਾਏ ਮੰਗੀ ਹੈ। ਸਭ ਤੋਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਉਹਨਾਂ ਦੇ ਐਮਪੀ ਚੁਣਨ ਤੇ ਮੈਂ ਵਧਾਈ ਦਿੰਦਾ। ਹੁਣ ਦੂਸਰੀ ਗੱਲ ਆ ਗਈ ਵੀ ਕੀ ਉਹ ਬਾਹਰ ਆਣਗੇ ਜਾਂ ਨਹੀਂ ਆਣਗੇ। ਦੇਖੋ, ਜਿੱਥੋਂ ਤੱਕ ਕਾਨੂੰਨ ਦਾ ਵਿਸ਼ਾ ਹੈ, ਇਹ ਤਾਂ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਕਿਤੇ ਵੀ ਕੋਈ ਗਰਾਊਂਡ ਨਹੀਂ ਹੈ ਵੀ ਜੇ ਕੋਈ ਬੰਦਾ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਕੋਈ ਐਮਐਲਏ ਬਣ ਜੇ, ਤਾਂ ਉਸ ਨੂੰ ਜੇਲ੍ਹ ਤੋਂ ਭਾਈ ਜ਼ਮਾਨਤ ਦੇ ਦਿਓ ਜਾਂ ਉਸ ਨੂੰ ਰਿਹਾਅ ਕਰ ਦਿਓ। ਹਾਂ, ਇਹ ਜ਼ਮਾਨਤ ਕਰਨ ਵਾਸਤੇ ਮਾਣਯੋਗ ਅਦਾਲਤ ਦੇ ਮੂਹਰੇ ਇੱਕ ਆਰਗੂਮੈਂਟਸ ਦਾ ਪੁਆਇੰਟ ਹੋ ਸਕਦਾ ਹੈ ਵੀ ਦੇਖੋ ਜੀ, ਲੋਕਾਂ ਨੇ ਉਸ ਨੂੰ ਜਿਤਾਇਆ ਹੈ, ਉਹਦੇ ਹੱਕ 'ਚ ਫਤਵਾ ਦਿੱਤਾ ਹੈ ਔਰ ਅੱਛੇ ਮਾਰਜਨ ਨਾਲ ਜਿਤਾਇਆ ਹੈ। ਔਰ ਜਦੋਂ ਕੋਈ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਦਾ ਹੈ ਜਾਂ ਅਸੈਂਬਲੀ ਦੀ ਇਲੈਕਸ਼ਨ ਲੜਦਾ ਹੈ, ਤਾਂ ਸਭ ਤੋਂ ਪਹਿਲਾਂ ਇੱਕ ਸ਼ਪਥ ਪੱਤਰ ਦਿੰਦਾ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਕਰਦਾ ਹੈ, ਉਹ ਭਾਰਤ ਦੀ ਅਖੰਡਤਾ ਤੇ ਪ੍ਰਭੂਤਾ ਦਾ ਸਨਮਾਨ ਕਰਦਾ ਹੈ, ਉਹਨੂੰ ਬਰਕਰਾਰ ਰੱਖੇਗਾ। ਤਾਂ ਇਸ ਗੱਲ ਨੂੰ ਅਗਰ ਮੰਨਦੇ ਹੋਏ ਅੰਮ੍ਰਿਤਪਾਲ ਸਿੰਘ ਨੇ ਹਿੰਦੁਸਤਾਨ ਦਾ ਜਿਹੜੀ ਸਭ ਤੋਂ ਵੱਡੀ ਲੋਕਤੰਤਰ ਦਾ ਮੰਦਰ ਹੈ, ਉਹਦੀ ਜਿਹੜੀ ਚੋਣ ਲੜੀ ਆ ਔਰ ਲੋਕਾਂ ਨੇ ਉਸ ਨੂੰ ਭਾਰੀ ਫਤਵੇ ਨਾਲ ਉਸ ਨੂੰ ਜਿਹੜਾ ਜਿਤਾਇਆ ਹੈ, ਤਾਂ ਉਹਨਾਂ ਲੋਕਾਂ ਦੇ ਫਤਵੇ ਦਾ ਮਾਣ ਰੱਖਦੇ ਹੋਏ ਉਸ ਨੂੰ ਜਿਹੜੀ ਹੈ ਇੱਕ ਬੇਲ ਦਾ ਗਰਾਊਂਡ ਉਹਦਾ ਤਿਆਰ ਹੋ ਸਕਦਾ ਹੈ ਵੀ ਇਸ ਨੂੰ ਜ਼ਮਾਨਤ ਦਿੱਤੀ ਜਾ ਸਕਦੀ ਹੈ। ਮਤਲਬ ਅਦਾਲਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਅਦਾਲਤ ਕੋਲ ਇੱਕ ਪੱਖ ਰੱਖਿਆ ਜਾ ਸਕਦਾ ਹੈ। ਪਰ ਜਿੱਥੋਂ ਤੱਕ ਗੱਲ ਹੈ ਕਾਨੂੰਨ ਦੀ, ਕਾਨੂੰਨ ਦੇ ਵਿੱਚ ਕੋਈ ਗਰਾਊਂਡ ਨਹੀਂ ਹੈ ਕਿ ਅਗਰ ਕਿਸੇ ਬੰਦੇ ਨੂੰ ਐਮਪੀ ਬਣ ਜਾਂਦਾ ਹੈ ਜਾਂ ਐਮਐਲਏ ਬਣ ਜਾਂਦਾ ਤਾਂ ਉਹਨੂੰ ਜ਼ਮਾਨਤ ਦੇ ਦਿੱਤੀ ਜਾਵੇ। ਇਹ ਕਾਨੂੰਨ ਨਹੀਂ ਹੈ।
ਵਕੀਲ ਸਾਹਿਬ, ਕੀ ਪ੍ਰਕਿਰਿਆ ਰਹੇਗੀ ਜੇਕਰ ਅੰਮ੍ਰਿਤਪਾਲ ਨੇ ਬਾਹਰ ਆਉਣਾ ਹੈ? ਕਿਉਂਕਿ ਹੁਣ ਜਿੱਤ ਚੁੱਕੇ ਨੇ, ਕੁਝ ਦਿਨਾਂ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਸਹੁੰ ਚੱਕੀ ਜਾਣੀ ਹੈ, ਸਹੁੰ ਸਮਾਗਮ ਹੋਣੇ ਨੇ, ਕੀ ਪ੍ਰਕਿਰਿਆ ਰਹੇਗੀ ਉਹਨਾਂ ਦੇ ਬਾਹਰ ਆਉਣ ਦੀ?
ਦੇਖੋ, ਸਭ ਤੋਂ ਪਹਿਲਾਂ ਇਹ ਹੁੰਦਾ ਹੈ ਵੀ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਦੇਸ਼ ਦੀ ਸਰਕਾਰ ਬਣੇਗੀ, ਪ੍ਰਧਾਨ ਮੰਤਰੀ ਦੀ ਜਿਹੜੀ ਹੈਗੀ ਹੈ ਸਹੁੰ ਚੱਕ ਸਮਾਗਮ ਹੋਊਗਾ ਜਾਂ ਹੋਰ ਮੰਤਰੀ ਮੰਡਲ ਜਦੋਂ ਸਹੁੰ ਚੱਕ ਸਮਾਗਮ ਹੋਊਗਾ, ਤਾਂ ਸਭ ਤੋਂ ਪਹਿਲਾਂ ਪਾਰਲੀਮੈਂਟ ਜਿਹੜੀ ਹੈਗੀ ਹੈ ਉਹ ਚੱਲੇਗੀ, ਲੋਕ ਸਭਾ ਚੱਲੇਗੀ। ਲੋਕ ਸਭਾ ਦੇ ਵਿੱਚ ਜਿਹੜਾ ਹੈ ਹੁੰਦਾ ਹੈਗਾ, ਪਹਿਲਾਂ ਇੱਕ ਇੰਟਰਮ ਜਿਹੜਾ ਹੈਗਾ ਸਾਡੇ ਸਪੀਕਰ ਜਿਹੜਾ ਹੁੰਦਾ ਹੈ ਉਹ ਬਣਦਾ ਹੈ। ਉਦੋਂ ਬਾਅਦ ਜਿਹੜੇ ਸਾਰੇ ਮੈਂਬਰ ਪਾਰਲੀਮੈਂਟਸ ਨੇਗੇ, ਉਹ ਸੰਵਿਧਾਨ ਦੇ ਤੇ ਆਪਦੇ ਅਹੁਦੇ ਦੀ ਜਿਹੜੀ ਹੈਗੀ ਹੈ ਸਹੁੰ ਚੱਕਦੇ ਨੇ, ਉਹ ਕਿਸੇ ਵੀ ਪਾਰਟੀ ਦੇ ਹੋਣ। ਉਸ ਤਹਿਤ ਜਿਹੜੇ ਅੰਮ੍ਰਿਤਪਾਲ ਸਿੰਘ ਹੈ, ਉਹ ਵੀ ਇੱਕ ਆਜ਼ਾਦ ਉਮੀਦਵਾਰ ਨੇ, ਉਹ ਵੀ ਮੈਂਬਰ ਪਾਰਲੀਮੈਂਟ ਨੇ, ਤਾਂ ਉਹਨਾਂ ਦਾ ਵੀ ਸਹੁੰ ਚੱਕ ਸਮਾਗਮ ਹੋਊਗਾ। ਮੋਰ ਓਵਰ, ਇਹ ਜਿਹੜੀ ਸਹੁੰ ਚੱਕ ਸਮਾਗਮ ਉਹਨਾਂ ਦਾ ਹੋਊਗਾ, ਉਹ ਉਹਨਾਂ ਦਾ ਇੱਕ ਸੰਵਿਧਾਨਿਕ ਅਧਿਕਾਰ ਵੀ ਹੈ। ਇਸ ਲਈ ਕਾਨੂੰਨ ਦੇ ਵਿੱਚ ਇਸ ਗੱਲ ਦੀ ਵਿਵਸਥਾ ਹੈ ਕਿ ਲੋਕ ਸਭਾ ਸਪੀਕਰ ਵੱਲੋਂ ਜਾਂ ਉਹਨਾਂ ਦੇ ਸੈਕਟਰੀਏਟ ਵੱਲੋਂ ਜਿਸ ਜੇਲ੍ਹ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਬੰਦ ਹਨ, ਉੱਥੇ ਇਹ ਸੁਨੇਹਾ ਲਾਇਆ ਜਾਏਗਾ ਜਾਂ ਉਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਆ, ਉਹ ਪਾਰਲੀਮੈਂਟ ਦੀ ਜਿਹੜੀ ਹੈਗੀ ਆ ਆਪਦੀ ਮੈਂਬਰਸ਼ਿਪ ਦੀ ਸਹੁੰ ਚੱਕਣ। ਉਹ ਇਸ ਲਈ ਇਹ ਵੀ ਹੋ ਸਕਦਾ ਹੈ ਕਿ ਲੋਕ ਸਭਾ ਦੇ ਅੰਦਰ ਆ ਕੇ ਸਹੁੰ ਚੱਕ ਲੈਣ, ਇਹ ਵੀ ਹੋ ਸਕਦਾ ਹੈ ਕਿ ਉਹ ਸਪੀਕਰ ਸਾਹਿਬ ਦੇ ਕਮਰੇ ਦੇ ਵਿੱਚ ਜਿਹੜਾ ਹੁੰਦਾ ਚੈਂਬਰ ਹੁੰਦਾ ਹੈ, ਉਹਦੇ ਵਿੱਚ ਜਾ ਕੇ ਸਹੁੰ ਚੱਕ ਲੈਣ। ਪਰ ਜਿਹੜਾ ਹੈਗਾ ਉਹਨਾਂ ਦਾ ਸੰਵਿਧਾਨਿਕ ਜਿਹੜਾ ਰਾਈਟ ਹੈ ਸਹੁੰ ਚੱਕਣ ਦਾ, ਉਹ ਚੁਕਵਾਇਆ ਜਾਏਗਾ।
ਵਕੀਲ ਸਾਹਿਬ, ਉਹਨਾਂ ਦੇ ਉੱਤੇ ਐਨਐਸਏ ਲੱਗੀ ਹੋਈ ਹੈ, ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਕੀ ਸਹੁੰ ਚੱਕਣ ਤੋਂ ਬਾਅਦ ਉਹਨਾਂ ਦੇ ਜਿਹੜੇ ਐਨਐਸਏ ਉਹ ਖਤਮ ਹੋਏਗੀ ਜਾਂ ਜਿਹੜੇ ਉਹਨਾਂ ਦੇ ਉੱਤੇ ਕੇਸ ਚੱਲਦੇ ਨੇ ਕੀ ਉਹ ਰੱਦ ਕੀਤੇ ਜਾਣਗੇ, ਕੀ ਹੋਊਗਾ?
ਦੇਖੋ ਜੀ, ਜਿੱਥੇ ਤੱਕ ਤਾਂ ਕੇਸਾਂ ਦਾ ਸਵਾਲ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਪਰ ਮੈਂ ਸਟੱਡੀ ਕਰ ਰਿਹਾ ਸੀ, ਜਿਹੜਾ ਕਿ ਉਹਨਾਂ ਨੇ ਆਪਦਾ ਇੱਕ ਇਲੈਕਸ਼ਨ ਕਮਿਸ਼ਨ ਦੀ ਨਾ ਜੀ ਇੱਕ ਸਾਈਟ ਹੁੰਦੀ ਹੈ, ਜਿੰਨੇ ਵੀ ਸਾਡੇ ਉਮੀਦਵਾਰ, ਚਾਹੇ ਜਿੰਨੇ ਵੀ ਗਿਣਤੀ ਦੇ ਉਮੀਦਵਾਰ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ, ਆਜ਼ਾਦ ਤੋਂ, ਜਿਵੇਂ ਵੀ ਉਹ ਚੋਣ ਲੜਦੇ ਨੇ, ਤਾਂ ਉਹਨਾਂ ਦਾ ਇੱਕ ਰਿਕਾਰਡ ਹੁੰਦਾ ਹੈ ਵੀ ਉਹਨਾਂ ਦੇ ਉੱਪਰ ਕਿੰਨੇ ਕੇਸ ਚੱਲਦੇ ਹੈ, ਕਿਆ ਉਹਨਾਂ ਦਾ ਲੈਣਾ ਦੇਣਾ ਹੈ ਜਾਂ ਕਿਆ ਉਹਨਾਂ ਦੇ ਕੋਲ ਐਸੈਟਸ ਨੇ, ਲਾਇਬਿਲਿਟੀਜ਼ ਨੇ। ਤਾਂ ਉਸ ਤੋਂ ਇਹ ਪਤਾ ਚੱਲਦਾ ਵੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਕੁੱਲ 12 ਕੇਸ ਨੇ ਦਰਜ ਕੀਤੇ ਨੇ, ਜਿਹੜੇ ਕਿ 11 ਕੇਸ ਨੇ ਉਹ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਤਹਿਤ ਦਰਜ ਹੋਏ ਨੇ ਤੇ ਜਿਹੜਾ 12ਵਾਂ ਕੇਸ ਹੈ ਉਹ 2024 ਦੇ ਵਿੱਚ ਡਿਬਰੂਗੜ੍ਹ ਅਸਾਮ ਦੇ ਵਿੱਚ ਦਰਜ ਹੋਇਆ ਹੋਇਆ ਹੈ ਕੇਸ। ਔਰ ਜਿਹੜੇ ਕੇਸਿਸ ਨੇਗੇ ਸਾਰੇ ਇਹਨਾਂ, ਜਿੱਥੇ ਐਨਐਸਏ ਦਾ ਸਵਾਲ ਹੈ, ਐਨਐਸਏ ਹਟਾਉਣਾ ਜਿਹੜਾ ਹੈ, ਜਾਂ ਤਾਂ ਬੰਦਾ ਜਦੋਂ ਟ੍ਰਾਇਲ ਚੱਲੇਗੀ, ਅਦਾਲਤ ਫੈਸਲਾ ਕਰੂਗੀ ਕਿ ਇਹ ਬੰਦੇ ਤੇ ਐਨਐਸਏ ਲੱਗਣਾ ਚਾਹੀਦਾ ਸੀ ਜਾਂ ਨਹੀਂ ਲੱਗਣਾ ਚਾਹੀਦਾ ਸੀ। ਅਦਰਵਾਈਜ਼ ਇਸ ਸਟੇਜ ਤੇ ਜਦੋਂ ਤੱਕ ਅਦਾਲਤ ਇਸ ਗੱਲ ਦਾ ਫੈਸਲਾ ਨਹੀਂ ਕਰੇਗੀ ਟ੍ਰਾਇਲ ਦਾ, ਤਾਂ ਸਰਕਾਰਾਂ ਦੇ ਅਖਤਿਆਰ ਹੈ ਕਿ ਸਰਕਾਰਾਂ ਉਸ ਤੇ ਐਨਐਸਏ ਹਟਾਉਣਾ ਹਟਾਉਣਗੀਆਂ ਜਾਂ ਨਹੀਂ ਹਟਾਉਣਗੀਆਂ।
ਯਾਨੀ ਕਿ ਕਹਿ ਸਕਦੇ ਕਿ ਕਾਨੂੰਨ ਦੇ ਹੱਥ 'ਚ ਇਸ ਤਰ੍ਹਾਂ ਕੁਝ ਨਹੀਂ ਹੈਗਾ ਕਿ NSA ਹਟਾਉਣਾ ਜਦੋਂ ਤੱਕ ਚਲਾਨ ਪੇਸ਼ ਨਹੀਂ ਹੁੰਦਾ। ਜੇ ਪੰਜਾਬੀ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਕਿ ਪੁਲਿਸ ਵਾਲੇ ਜਦੋਂ ਤੱਕ ਕਾਗਜ਼ ਫਾਈਲ ਕੋਰਟ ਦੇ ਵਿੱਚ ਜਮ੍ਹਾਂ ਨਹੀਂ ਕਰਾਉਂਦੇ, ਉਸ ਤੋਂ ਪਹਿਲਾਂ ਯਾਨੀ ਕਿ ਕੋਰਟ ਨਹੀਂ NSA ਹਟਾ ਸਕਦੀ।
ਨਹੀਂ, ਕੋਰਟ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਕੋਈ ਅਰਜ਼ੀ ਨਹੀਂ। ਜਦੋਂ ਭਾਈ ਸਾਹਿਬ ਆਈਵਲ ਕੋਲ ਅਰਜ਼ੀ ਲਗਾਈ ਜਾਵੇ ਵੀ ਦੇਖੋ ਜੀ, ਮੇਰੇ ਤੇ ਜਿਹੜਾ ਹੈਗਾ ਇਹ NSA ਤਹਿਤ ਮੈਨੂੰ ਬੰਦ ਕੀਤਾ ਗਿਆ, ਮੇਰੇ ਤੇ ਕੋਈ NSA ਬਣਦਾ ਨਹੀਂ ਹੈ, ਉਹ ਇਸ ਤਰ੍ਹਾਂ ਦੀ ਅਰਜ਼ੀ ਲਗਾਉਣਗੇ ਤਾਂ ਅਦਾਲਤ ਉਸ ਦੇ ਉੱਪਰ ਫੈਸਲਾ ਲਏਗੀ। ਅਦਰਵਾਈਜ਼ ਕਾਨੂੰਨ ਬੜਾ ਸਪਸ਼ਟ ਹੈ। ਕਾਨੂੰਨ ਇਹ ਗੱਲ ਕਹਿੰਦਾ ਹੈ ਵੀ ਇੱਕ ਬੰਦੇ ਦੇ ਉੱਪਰ ਜਿਹੜਾ NSA ਦਾ ਜਿਹੜਾ ਲਾਅ ਹੈ, ਉਹ ਬੜਾ ਸਖਤ ਲਾਅ ਹੈ। ਉਹ ਮਤਲਬ ਕਿਸੇ ਵੀ ਸਰਕਾਰ ਨੂੰ ਇਖਤਿਆਰ ਦਿੰਦਾ ਹੈ ਕਿ ਅਗਰ ਕਿਸੇ ਬੰਦੇ ਦੇ ਖਿਲਾਫ ਸਮੈਲ ਵੀ ਆਉਂਦੀ ਹੈ ਵੀ ਇਹ ਬੰਦਾ ਦੇਸ਼ ਧਰੋਹੀ ਹੋ ਸਕਦਾ ਹੈ ਜਾਂ ਦੇਸ਼ ਦੇ ਖਿਲਾਫ ਕੋਈ ਗੱਲ ਕਰ ਸਕਦਾ ਹੈ ਜਾਂ ਦੇਸ਼ ਦੇ ਵਿੱਚ ਕੋਈ ਐਸੇ ਦੰਗਾ ਫਸਾਦ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ, ਤਾਂ ਉਹਦੇ ਤੇ NSA ਲਗਾ ਸਕਦੀ ਹੈ ਅਦਾਲਤ, ਸਰਕਾਰ। ਔਰ NSA ਜਿਹੜਾ ਹੈਗਾ, ਉਹਦੇ ਲਈ 3-3 ਮਹੀਨਿਆਂ ਦੀ ਜਿਹੜੀ ਹੁੰਦੀ ਹੈ ਕਸਟਡੀ ਹੁੰਦੀ ਹੈ ਸਮੇਂ ਸਿਰ। ਈਵਨ ਕਿ ਕਾਨੂੰਨ ਤੇ ਇੱਥੋਂ ਤੱਕ ਵੀ ਹੈ ਕਿ ਜਿਹੜਾ ਹਾਈ ਕੋਰਟ ਵੱਲੋਂ ਬਣਾਇਆ ਗਿਆ, ਮਾਣਯੋਗ ਹਾਈ ਕੋਰਟ ਜੱਜਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਐਡਵਾਈਜ਼ਰੀ ਬੋਰਡ ਹੁੰਦਾ ਹੈ, ਉਸ ਤੋਂ ਟਾਈਮ ਲੈਣਾ ਹੁੰਦਾ, ਪਰਮਿਸ਼ਨ ਲੈਣਾ ਹੁੰਦਾ 3-3 ਮਹੀਨਿਆਂ ਬਾਅਦ ਹਰ ਵਾਰ। ਪਰੰਤੂ NSA ਦੇ ਕਾਨੂੰਨ ਦੇ ਵਿੱਚ ਇਹ ਵੀ ਹੈ ਕਿ ਅਗਰ ਕਿਸੇ ਸਮੇਂ ਪਰਮਿਸ਼ਨ ਨਹੀਂ ਵੀ ਲਿੱਤੀ ਗਈ ਅੱਗੇ ਸਮਾਂ ਵਧਾਉਣ ਦੀ, ਤਾਂ ਵੀ ਉਹ 'ਚ ਮਿਲ ਸਕਦੀ ਹੈ permission. There is no need of advisory panel to obtain the permission. But ਇਹ ਜਿਹੜਾ NSA ਦਾ ਕਾਨੂੰਨ ਹੈ, ਹੱਦ ਇਹਦੀ 12 ਮਹੀਨੇ ਹੈ। ਕਿਸੇ ਵੀ ਬੰਦੇ ਨੂੰ NSA ਦੇ ਅਧੀਨ ਵੱਧ ਤੋਂ ਵੱਧ 12 ਮਹੀਨੇ ਹੀ ਰੱਖਿਆ ਜਾ ਸਕਦਾ ਹੈ। ਔਰ ਮੈਨੂੰ ਲੱਗਦਾ ਹੈ ਵੀ ਉਹਨਾਂ ਦੇ 12 ਮਹੀਨੇ ਸ਼ਾਇਦ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਤੋਂ ਬਾਅਦ ਉਹ 12 ਮਹੀਨੇ ਵੀ ਸ਼ਾਇਦ ਕੰਪਲੀਟ ਹੋ ਚੁੱਕੇ ਨੇ।
ਜਿਸ ਤਰ੍ਹਾਂ ਵਕੀਲ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਗ੍ਰਿਫਤਾਰੀ ਨੂੰ ਵੀ 12 ਮਹੀਨੇ ਹੋ ਚੁੱਕੇ ਨੇ ਤੇ NSA ਦਾ ਜਿਹੜਾ ਸਮਾਂ ਉਹ 12 ਮਹੀਨੇ ਦਾ, ਯਾਨੀ ਕਿ 1 ਸਾਲ ਦਾ ਹੁੰਦਾ ਹੈ। 1 ਸਾਲ ਤੋਂ ਵੱਧ ਦਾ ਸਮਾਂ ਅੰਮ੍ਰਿਤਪਾਲ ਨੂੰ ਜਿਹੜੇ ਗ੍ਰਿਫਤਾਰ ਕੀਤੇ ਨੂੰ ਹੋ ਗਿਆ। ਜਿਸ ਤਰ੍ਹਾਂ ਸਾਰੇ ਜੇ ਗੱਲ ਕਰੀਏ ਆਪਾਂ, 1 ਸਾਲ ਉਹ ਵੀ ਪੂਰਾ ਹੋ ਚੁੱਕਿਆ ਹੈ, ਮੈਂਬਰ ਪਾਰਲੀਮੈਂਟ ਵੀ ਚੁਣੇ ਜਾ ਚੁੱਕੇ ਨੇ, ਲੋਕਾਂ ਵੱਲੋਂ ਵੱਡਾ ਫਤਵਾ ਵੀ ਦਿੱਤਾ ਗਿਆ ਹੈ। ਕੀ ਲੱਗਦਾ ਹੈ ਕਿ ਜੇਕਰ ਇਹ ਸਾਰੇ ਗੱਲਾਂ ਨੂੰ ਇਕੱਠਾ ਕਰਕੇ ਮਾਨਯੋਗ ਕੋਰਟ ਦੇ ਵਿੱਚ ਫਾਈਲ ਲਗਾਈ ਜਾਂਦੀ ਹੈ, ਕੀ ਅੰਮ੍ਰਿਤਪਾਲ ਨੂੰ ਜ਼ਮਾਨਤ ਮਿਲ ਸਕਦੀ ਹੈ?
ਦੇਖੋ ਜੀ, ਜਿਹੜਾ ਜ਼ਮਾਨਤ ਦੇਣਾ ਜਾਂ ਜ਼ਮਾਨਤ ਨਾ ਦੇਣਾ, ਇਹ ਇੰਟਾਇਰਲੀ ਡਿਸਕ੍ਰਿਸ਼ਨਰੀ ਪਾਵਰ ਹੈ ਆਨਰੇਬਲ ਕੋਰਟ ਦੀ, ਜਿਹਦੇ ਵਿੱਚ ਮੈਂ ਅਗਰ ਸਪੋਜ਼ ਕਰੋ ਵਕੀਲ ਹੋਵਾਂ, ਮੈਂ ਇੱਕ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਮੈਂ ਮਾਣਯੋਗ ਅਦਾਲਤ ਨੇ ਕੀ ਫਤਵਾ ਦੇਣਾ ਹੈ, ਉਹਦੇ ਵਿੱਚ ਮੈਂ ਆਪਦਾ ਕੋਈ ਦਖਲਅੰਦਾਜ਼ੀ ਨਹੀਂ ਹੈ। ਪਰ ਜੇ ਮੈਂ ਕੋਈ ਵਕੀਲ ਹੋਵਾਂ ਤਾਂ ਮੇਰੇ ਵੱਲੋਂ ਬਹਿਸ ਕੀ ਹੋ ਸਕਦੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਕਿਉਂ ਦਿੱਤੀ ਜਾਵੇ? ਤਾਂ ਉਹਦਾ ਗਰਾਊਂਡ ਇਹ, ਅਸੀਂ ਜੱਜ ਸਾਹਿਬ ਦੇ ਮੂਹਰੇ ਬਹਿਸ ਕਰ ਸਕਦੇ ਹਾਂ ਵੀ ਦੇਖੋ ਜੀ, NSA ਲਗਾਇਆ ਗਿਆ, NSA ਲਗਾਉਣ ਤੋਂ ਬਾਅਦ ਵੀ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈਗਾ ਸਿਸਟਮ, ਉਹਦੇ ਵਿੱਚ ਡੈਮੋਕ੍ਰੇਸੀ। ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਫਤਵਾ ਹੁੰਦਾ ਹੈ। ਲੋਕਾਂ ਨੇ ਉਹਨਾਂ ਨੂੰ MP ਬਣਾਇਆ। ਲੋਕਾਂ ਨੇ ਜਦੋਂ ਉਹਨਾਂ ਨੂੰ MP ਬਣਾਇਆ ਔਰ ਵੱਡੇ ਮਾਰਜਨ ਨਾਲ ਬਣਾਇਆ, ਤਾਂ it means ਉੱਥੋਂ ਦੇ ਲੋਕ, ਜਿਹੜੇ ਕਿ ਲੋਕਸ਼ਾਹੀ ਦੇ ਵਿੱਚ ਅਸੀਂ ਵਿਸ਼ਵਾਸ ਕਰਦੇ ਹਾਂ, ਲੋਕਾਂ ਨੇ ਇਹ ਨਹੀਂ ਮੰਨਿਆ ਕਿ ਉਹ ਕੋਈ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਨਹੀਂ। ਇੱਕ ਗੱਲ। ਦੂਸਰੀ ਗੱਲ, ਉਹਨਾਂ ਦੇ ਉੱਪਰ ਜਿੰਨੇ ਵੀ ਅਦਰ ਕੇਸਿਸ ਨੇ, ਉਹਨਾਂ 'ਚ ਠੀਕ ਹੈ NSA ਲੱਗਿਆ ਹੋਇਆ ਹੈ, but there is no such cases, ਨਾ ਤਾਂ ਕੋਈ ਮਰਡਰ ਕੇਸ ਦੇ ਵਿੱਚ ਬੰਦ ਨੇ, ਨਾ ਉਹਨਾਂ ਨੇ ਕੋਈ ਐਸਾ ਹੋਇਆ ਵੀ ਉਹਨਾਂ ਨੇ ਕੋਈ ਚਾਹੇ ਕਿ ਐਲੀਗੇਸ਼ਨਸ ਉਹਨਾਂ ਦੇ ਉੱਪਰ ਹੈਗੇ ਨੇ ਵੀ ਦੰਗਾ ਭੜਕਾ ਦਿੰਦੇ, ਦੰਗਾ ਕਰਾ ਦਿੰਦੇ, ਪਰ ਕੋਈ ਦੰਗਾ ਹੋਇਆ ਨਹੀਂ। ਠੀਕ ਹੈ ਜੀ ਗੱਲ। ਨਾ ਹੀ ਕੋਈ ਉਹ ਐਸੀ ਗੱਲ ਹੋਈ ਕਿ ਹਿੰਦੂ ਉਹਨਾਂ ਨੇ ਕੋਈ ਐਸੀ ਹੈ ਮਤਲਬ ਹੈਚਿੰਗ ਆਫ ਕਨਸਪੀਰੇਸੀ, ਜਿਹੜੇ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਵੀ ਕੋਈ ਐਸੀ ਘਟਨਾ ਹੋਈ ਜਿਹਦੇ ਨਾਲ ਅਸੀਂ ਗੱਲ ਕਹਿ ਸਕਦੇ ਵੀ ਹਿੰਦੁਸਤਾਨ ਦੇ ਉੱਪਰ ਕਿਸੇ ਬੰਦੇ ਨੇ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਠੀਕ ਹੈ, ਐਲੀਗੇਸ਼ਨਸ ਹੈਗੇ ਹੈ, ਬਟ ਅਸੀਂ ਕਹਿੰਦੇ ਉਹ ਇੱਕ ਸਾਲ ਦੇ ਅੰਦਰ ਅੰਦਰ ਜਿੰਨਾ ਜਦੋਂ ਦੀ ਉਹਨਾਂ ਦੀ ਗ੍ਰਿਫਤਾਰੀ ਹੋਈ ਜਾਂ ਜਦੋਂ ਦੇ ਉਹਨਾਂ ਦੇ ਮੁਕੱਦਮੇ ਦਰਜ ਹੋਏ, ਉਦੋਂ ਦੀ ਕੋਈ ਇਹੋ ਜਿਹੀ ਕੋਈ ਸਾਬਤ ਵੀ ਨਹੀਂ ਹੋਈ। ਹਜੇ ਗਵਾਹੀਆਂ ਨੂੰ ਵੀ ਟਾਈਮ ਲੱਗਣਾ ਹੈ, ਮੈਟਰ ਆਫ ਟਰਾਇਲ ਹੈ, ਸਮਾਂ ਖਾਸਾ ਲੱਗੂਗਾ ਇਹਨਾਂ ਕੰਮਾਂ ਨੂੰ। 11-12 ਕੇਸ ਨੇ, ਉਹਨਾਂ ਨੂੰ ਜ਼ਮਾਨਤ ਫੋਰ ਦੀ ਟਾਈਮਿੰਗ ਦਿੱਤੀ ਜਾ ਸਕਦੀ ਹੈ। ਪਰ ਗੱਲ ਹੋਰ ਹੈ, ਅਗਰ ਅੱਜ ਉਹਨਾਂ ਦੀ ਐਨਐਸਏ ਹਟਾ ਦਿੱਤਾ ਜਾਂਦਾ ਹੈ, ਦੇਸ਼ ਨੂੰ ਇਹ ਮਹਿਸੂਸ ਹੁੰਦਾ ਵੀ ਲੋਕਾਂ ਨੇ ਫਤਵਾ ਦਿੱਤਾ ਹੈ, ਲੋਕਾਂ ਦੇ ਫਤਵੇ ਦਾ ਮਾਣ ਕਰਦੇ ਹੋਏ ਅਗਰ ਐਨਐਸਏ ਹਟਾ ਦਿੱਤੀ ਜਾਂਦੀ ਹੈ, ਪਰ ਅਗਰ ਲੱਗਦਾ ਕੱਲ੍ਹ ਨੂੰ ਫੇਰ ਕੋਈ ਖਤਰਾ ਲੱਗਦਾ, ਫੇਰ ਲਗਾਈ ਜਾ ਸਕਦੀ ਹੈ, ਕਿਉਂਕਿ ਉਹ ਹਿੰਦੁਸਤਾਨ 'ਚ ਤਾਂ ਹੈਗੇ ਨੇ। ਐਸੇ ਬੰਧਨ ਲਗਾਏ ਜਾ ਸਕਦੇ ਨੇ ਵੀ he will not leave India, Hindustan ਨੂੰ ਛੱਡ ਕੇ ਨਹੀਂ ਕਿਤੇ ਜਾ ਸਕਦੇ, ਪਾਸਪੋਰਟ ਸਰੈਂਡਰ ਕਰਨਾ ਪਊਗਾ, ਫਲਾਣੇ ਥਾਣੇ 'ਚ ਜਾਂ ਫਲਾਣੇ ਸਿਸਟਮ ਦੇ ਵਿੱਚ ਉਹਦੀ ਸਮੇਂ-ਸਮੇਂ ਸਿਰ ਹਾਜ਼ਰੀ ਲੱਗੂਗੀ। ਕੁਝ ਕੰਡੀਸ਼ਨਸ ਲਗਾ ਕੇ ਜ਼ਮਾਨਤ ਦਿੱਤੀ ਜਾ ਸਕਦੀ ਹੈ, ਕਿਉਂਕਿ ਅਗਰ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਆਪਦਾ ਐਮਪੀ ਬਣਾਇਆ ਹੈ, ਇੱਕ ਗੱਲ ਹੋਰ ਵੀ ਹੈ, ਜਿਨ੍ਹਾਂ ਨੇ ਵੋਟਾਂ ਪਾਤੀਆਂ, ਐਸੇ ਅਸੀਂ ਇੱਕ ਸਵਾਲ ਨਹੀਂ ਪੁੱਛ ਸਕਦੇ ਵੀ ਤੁਸੀਂ ਉਹਨੂੰ ਕਿਉਂ ਵੋਟਾਂ ਪਾਈਆਂ। ਜਿਨ੍ਹਾਂ ਨੇ ਨਹੀਂ ਵੀ ਵੋਟਾਂ ਪਾਈਆਂ, ਉਹ ਤਾਂ ਐਮਪੀ ਉਹਨਾਂ ਦੇ ਵੀ ਨੇ। ਤਾਂ ਉਸ ਹਲਕੇ ਦੀ ਪਾਰਲੀਮੈਂਟ ਦੇ ਵਿੱਚ ਰਿਪਰੈਜ਼ੈਂਟੇਸ਼ਨ ਜਿਹੜੀ ਕਿ ਚੋਣ ਹੋਈ ਹੈ, ਉਹਦੇ ਕਰਨ ਦੇ ਲਈ ਵੀ ਇੱਕ ਗਰਾਊਂਡ ਹੈ ਜੀ ਵੀ ਉਹਨਾਂ ਨੂੰ ਜ਼ਮਾਨਤ ਦਿੱਤੀ ਜਾ ਸਕਦੀ ਹੈ, ਜ਼ਮਾਨਤ ਦੇਣੀ ਚਾਹੀਦੀ ਹੈ।
ਜੇਕਰ ਵਕੀਲ ਸਾਹਿਬ ਐਨਐਸਏ ਨਹੀਂ ਖਤਮ ਹੁੰਦੀ ਜਾਂ ਉਹਨਾਂ ਜ਼ਮਾਨਤ ਨਹੀਂ ਮਿਲਦੀ, ਕੀ ਉਹਨਾਂ ਦੀ ਜਿਹੜੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਹੈਗੀ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗੀ ਜਾਂ ਉਹ ਵੀ ਰੱਦ ਹੋ ਸਕਦੀ ਹੈ?
ਦੇਖੋ ਜੀ, ਜਦੋਂ ਤੱਕ ਕਿਸੇ ਬੰਦੇ ਨੂੰ ਸਜ਼ਾ ਨਾ ਹੋਵੇ, ਤਦ ਤੱਕ ਉਹ ਬੰਦਾ ਦੋਸ਼ੀ ਕਰਾਰ ਨਹੀਂ ਦਿੱਤਾ ਜਾ ਸਕਦਾ। ਅਗਰ ਉਹ ਦੋਸ਼ੀ ਕਰਾਰ ਨਹੀਂ ਦਿੱਤਾ ਜਾ ਸਕਦਾ ਤਾਂ ਉਹਦੀ ਮੈਂਬਰ ਪਾਰਲੀਮੈਂਟ ਤੋਂ ਵੀ ਖਤਰਾ ਨਹੀਂ ਹੈ। ਟਰਾਇਲ ਹੋਏਗੀ, ਅਗਰ ਉਹਨਾਂ ਨੂੰ ਸਜ਼ਾ ਹੁੰਦੀ ਹੈ 2 ਸਾਲ ਤੋਂ ਵੱਧ ਤਾਂ ਆਟੋਮੈਟਿਕਲੀ ਖਤਮ ਹੋ ਜਾਣੀ ਹੈ। ਅਗਰ 2 ਸਾਲ ਤੋਂ ਘੱਟ ਸਜ਼ਾ ਹੁੰਦੀ ਹੈ ਤਾਂ ਉਹ ਮੈਂਬਰ ਪਾਰਲੀਮੈਂਟ ਰਹਿਣਗੇ। ਅਗਰ ਜ਼ਮਾਨਤ ਤੇ ਵੀ ਨਹੀਂ ਆਉਂਦੇ, then he will remain also member parliament. ਮੈਂ ਦੇਖੋ, ਕੇਜਰੀਵਾਲ ਤਾਂ ਹੁਣ ਵੀ ਸੀਐਮ ਨੇਗੇ ਦਿੱਲੀ ਦੇ। ਸਰ ਕਿ ਐਸਾ ਕੋਈ ਕਾਨੂੰਨ ਨਹੀਂ ਹੈ, ਸਜ਼ਾ ਜਦ ਤੱਕ ਕਿਸੇ ਬੰਦੇ ਨੂੰ ਨਹੀਂ ਹੁੰਦੀ ਤਦ ਤੱਕ ਉਹਦਾ ਇੱਕ ਗਰਾਊਂਡ ਨਹੀਂ ਹੈ।
ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ। ਇਹ ਸਨ ਸਾਡੇ ਨਾਲ ਐਡਵੋਕੇਟ ਰਾਜਕੁਮਾਰ, ਜਿਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਨੇ ਉਹ ਕਿਸ ਤਰ੍ਹਾਂ ਜੇਲ੍ਹ ਤੋਂ ਬਾਹਰ ਆ ਸਕਦੇ ਨੇ ਜਾਂ ਜਿਸ ਤਰ੍ਹਾਂ ਮੈਂਬਰ ਪਾਰਲੀਮੈਂਟ ਜਿੱਤੇ ਨੇ, ਕਿ ਉਸ ਤੋਂ ਬਾਅਦ ਵੀ ਉਹ ਬਾਹਰ ਆਣਗੇ ਜਾਂ ਜੇਲ੍ਹ ਦੇ ਵਿੱਚ ਰਹਿਣਗੇ। ਸਾਰੀ ਕਾਨੂੰਨੀ ਪ੍ਰਕਿਰਿਆ ਦੇ ਰਾਹੀਂ ਉਹਨਾਂ ਨੇ ਸਰਲ ਸ਼ਬਦਾਂ ਦੇ ਵਿੱਚ ਸਮਝਾਇਆ, ਕਿਉਂਕਿ ਲੋਕਾਂ ਦੇ ਬਹੁਤ ਜ਼ਿਆਦਾ ਸਵਾਲ ਸੀ ਕਿ ਜਿੱਤਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਹੁਣ ਜੇਲ੍ਹ ਦੇ ਵਿੱਚ ਰਹਿਣਗੇ ਜਾਂ ਬਾਹਰ ਆਣਗੇ। ਕੁਝ ਵੱਲੋਂ ਆਸਰਾਂ ਲਗਾਈਆਂ ਜਾ ਰਹੀਆਂ ਸੀ ਕਿ ਅੰਮ੍ਰਿਤਪਾਲ ਜਿਸ ਤਰ੍ਹਾਂ ਹੁਣ ਐਮਪੀ ਜਿੱਤ ਗਏ, ਉਹਨਾਂ ਦੇ ਜਿਹੜੇ ਕੇਸ ਨੇ ਉਹ ਸਾਰੇ ਰੱਦ ਹੋ ਜਾਣਗੇ, ਉਹਨਾਂ ਨਾਲ ਨਾਲ ਉਹ ਬਾਹਰ ਆ ਜਾਣਗੇ। ਇਹ ਹੁਣ ਉਹਨਾਂ ਨੇ ਦੱਸਿਆ ਕਿ ਕਾਨੂੰਨ ਦੇ ਹੱਥ ਦੇ ਵਿੱਚ, ਮਾਨਯੋਗ ਕੋਰਟ ਨੇ ਫੈਸਲਾ ਕਰਨਾ ਹੈ ਕਿ ਅੰਮ੍ਰਿਤਪਾਲ ਨੂੰ ਜਿਹੜਾ ਬਾਹਰ ਕੱਢਣਾ ਹੈ ਜਾਂ ਨਹੀਂ।